ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਨੇ। ਸੁਖਬੀਰ ਸਿੰਘ ਬਾਦਲ ਦੇ ਨਾਮ ਹੋਰਾਂ ਦਾ ਪ੍ਰਸਤਾਵ ਰੱਖਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਤਮਾਮ ਲੀਡਰਸ਼ਿਪ ਨੇ ਉਸ ਪ੍ਰਸਤਾਵ ਦੇ ਉੱਪਰ ਮੋਹਰ ਲਗਾਈ ਤੇ ਅਖੀਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਜਿਹੜੀ ਕਮਾਂਡ ਹੈ, ਉਹ ਕਮਾਂਡ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹੱਥਾਂ ਦੇ ਵਿੱਚ ਚਲੀ ਗਈ। ਅੱਜ ਇਜਲਾਸ ਸੀ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਚੋਣ ਸੀ ਅੰਮ੍ਰਿਤਸਰ ਤੇਜਾ ਸਿੰਘ ਹਾਲ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ, ਲਗਾਤਾਰ ਪਿਛਲੇ ਸਮੇਂ ਤੋਂ ਰਾਜਸੀ ਤੌਰ ਦੇ ਉੱਪਰ ਨਿਘਾਰ ਦਾ ਸਾਹਮਣਾ ਕਰ ਰਹੀ ਹੈ। ਬੜੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਹਾਰ ਦੇ ਸਾਹਮਣੇ ਦੇ ਵਜੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਰੋਸ ਉੱਭਰਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੀ ਮੰਗ ਕੀਤੀ। ਆਪਸੀ ਕਲੇਸ਼ ਜਦੋਂ ਸਿਖਰਾਂ ਤੇ ਚਲਾ ਗਿਆ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿਹੜਾ ਇੱਕ ਗਰੁੱਪ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੀ ਮੰਗ ਕਰ ਰਿਹਾ ਸੀ, ਉਹ ਗਰੁੱਪ ਇੱਕ ਵੱਖਰਾ ਸੁਧਾਰ ਲਹਿਰ ਚਲਾਉਂਦਾ, ਆਪਣੀ ਬਾਗੀ ਸੁਧਾਰ ਲਹਿਰ, ਜਿਹਨੂੰ ਸੁਧਾਰ ਲਹਿਰ ਕਿਹਾ ਜਾਂਦਾ, ਤੇ ਦੂਜੇ ਪਾਸੇ ਬਾਗੀ ਧੜੇ ਦਾ ਇਸ ਗਰੁੱਪ ਨੂੰ ਨਾਮ ਦਿੱਤਾ ਗਿਆ। ਗੱਲਾਂ ਅੱਗੇ ਚੱਲਦੀਆਂ ਰਹੀਆਂ, ਤਮਾਮ ਤਰੀਕੇ ਦੇ ਨਾਲ ਸਾਰਾ ਕੁਝ ਅੱਗੇ ਵੱਧਦਾ ਰਿਹਾ ਤੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਜਿਹੜੀ ਮੰਗ ਹੈ, ਇਹ ਮੰਗ ਲਗਾਤਾਰ ਚੱਲਦੀ ਰਹੀ। ਮੰਗ ਇਸ ਕਰਕੇ ਕਿ ਸੁਖਬੀਰ ਸਿੰਘ ਬਾਦਲ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਪ੍ਰਵਾਨ ਨਹੀਂ, ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਜਾਣਾ ਚਾਹੀਦਾ, ਤਾਂ ਜੋ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ, ਇਹ ਖੇਤਰੀ ਪਾਰਟੀ ਮੁੜ ਬੁਲੰਦੀਆਂ ਛੋਹ ਸਕੇ ਰਾਜਸੀ ਤੌਰ ਦੇ ਉੱਪਰ। ਇਹ ਗੱਲ ਉਹ ਪੋਲੀਟੀਕਲ ਜਮਾਤ ਕਹਿੰਦੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਖ ਹੋਈ ਹੋਈ ਜਿਹੜੀ ਸੁਧਾਰ ਲਹਿਰ ਸੀ। ਪਰ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਦਰਖਾਸਤ ਦਿੱਤੀ ਗਈ, ਉਸ ਤੋਂ ਬਾਅਦ ਲਗਾਤਾਰ ਦੋ ਦਸੰਬਰ ਵਾਲੇ ਮਾਮਲੇ ਦੇ ਉੱਪਰ ਸਿਆਸਤ ਗਰਮਾਉਂਦੀ ਰਹੀ, ਜਾਂ ਦੋ ਦਸੰਬਰ ਨੂੰ ਜਿਸ ਤਰੀਕੇ ਦੇ ਨਾਲ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਥੇਦਾਰ ਸਾਹਿਬਾਨਾਂ ਵੱਲੋਂ ਉੱਥੇ ਸੱਦੀ ਗਈ, ਉੱਥੇ ਸਜ਼ਾ ਲਾਈ ਗਈ, ਉਸ ਤੋਂ ਬਾਅਦ ਜੋ ਕੁਝ ਹੋਇਆ ਪੰਥਕ ਸਿਆਸਤ ਦੇ ਵਿੱਚ ਉਹਦਾ ਖਿਲਾਰਾ ਹੁਣ ਤੱਕ ਪਿਆ ਹੋਇਆ। ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜਾ ਅਸਤੀਫਾ ਦਿੱਤਾ ਸੀ ਆਪਣੀ ਪ੍ਰਧਾਨਗੀ ਤੋਂ, ਉਹ ਅਸਤੀਫੇ ਤੋਂ ਬਾਅਦ ਲਗਾਤਾਰ ਮੁੜ ਚਰਚਾਵਾਂ ਸੀ ਕਿ ਕੋਈ ਨਵਾਂ ਪ੍ਰਧਾਨ ਯਾਨੀ ਕਿ ਨਵਾਂ ਚਿਹਰਾ ਕੋਈ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦਾ, ਪਰ ਮੈਜੋਰਟੀ ਲੋਕ ਸੋਚਦੇ ਸੀ ਕਿ ਨਵਾਂ ਚਿਹਰਾ ਨਹੀਂ, ਸੁਖਬੀਰ ਸਿੰਘ ਬਾਦਲ ਹੀ ਮੁੜ ਜਿਹੜੀ ਕਮਾਂਡ ਹੈ ਉਹ ਕਮਾਂਡ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਹੱਥਾਂ ਦੇ ਵਿੱਚ ਲੈਣਗੇ। ਤੇ ਆਹ ਗੱਲ ਅੱਜ ਸੱਚ ਵੀ ਸਾਬਤ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੁੜ ਸੁਖਬੀਰ ਸਿੰਘ ਬਾਦਲ ਚੁਣੇ ਗਏ ਨੇ। ਇੱਕ ਪਾਸੇ ਬਾਗੀ ਸੁਧਾਰ ਲਹਿਰ ਹੈ, ਜਿਹੜੀ ਲਹਿਰ ਇਹ ਗੱਲ ਕਹਿੰਦੀ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਰੀ ਅਸਤੀਫਾ ਦੇਣ, ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਹੁਣ ਲੋਕਾਂ ਦੇ ਵਿੱਚ ਉਹ ਪ੍ਰਭਾਵ ਨਹੀਂ ਰਿਹਾ, ਕਿ ਲੋਕ ਸੋਚਦੇ ਨੇ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪਾਸੇ ਨਹੀਂ ਹੋ ਜਾਂਦੇ ਉਦੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਨਹੀਂ ਵੱਧ ਸਕਦਾ। ਸਤਾਰਾਂ ਵਾਲੀ ਚੋਣ ਹਾਰਦਾ, ਬਾਈ ਵਾਲੀ ਚੋਣ ਹਾਰਦਾ, ਚੌਵੀ ਦੇ ਵਿੱਚ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਹੈ। ਉਸ ਤੋਂ ਬਾਅਦ ਇਹ ਬਗਾਵਤ ਹੈ ਜਿਹੜੀ, ਇਹ ਬਗਾਵਤ ਸ਼ੁਰੂ ਹੁੰਦੀ ਹੈ। ਪਰ ਕਿਆ ਸਰਾਈਆਂ ਸੀ, ਅੰਦਰ ਦੀ ਇਨਫੋਰਮੇਸ਼ਨ ਸੀ ਕਿ ਜਿਹੜੇ ਪ੍ਰਧਾਨ ਨੇ ਉਹ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਹੀ ਬਣਨਗੇ। ਅੱਜ ਸ਼੍ਰੀ ਅੰਮ੍ਰਿਤਸਰ ਇਜਲਾਸ ਹੋਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਤੇ ਅਖੀਰ ਦੇ ਵਿੱਚ ਜਿਹੜੀ ਮੋਹਰ ਹੈ ਉਹ ਮੋਹਰ ਪੱਕੀ ਲਾਤੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਦੇ ਉੱਪਰ। ਹੁਣ ਇਸ ਤੋਂ ਬਾਅਦ ਪੰਥਕ ਸਿਆਸਤ ਦੇ ਵਿੱਚ ਇੱਕ ਤੇਜ਼ੀ ਆਉਣੀ ਹੈ। ਜਿਹੜੀ ਦੂਜੀ ਸੁਧਾਰ ਲਹਿਰ ਹੈ ਉਹ ਉਹਨਾਂ ਦੇ ਲਈ ਵੀ ਇੱਕ ਚੁਣੌਤੀਪੂਰਨ ਇਹ ਰਾਹ ਹੈਗਾ, ਕਿਉਂਕਿ ਪਹਿਲਾਂ ਤਾਂ ਇੱਥੋਂ ਤੱਕ ਵੀ ਗੱਲ ਆਈ ਹੋਈ ਸੀ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇਤਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ, ਤਾਂ ਫਿਰ ਜੇਕਰ ਹੋਰ ਬੰਦਾ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਦਾ ਤਾਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੀ ਕਿ ਤੁਸੀਂ ਆਪਣੇ ਹੁਣ ਜਿਹੜੇ ਵੱਖੋ ਵੱਖਰੇ ਚੁੱਲ੍ਹੇ ਨੇ ਇਹਨਾਂ ਚੁੱਲ੍ਹਿਆਂ ਨੂੰ ਸਮੇਟੋ। ਬਾਗੀ ਧੜਾ ਵੀ ਸੋਚਦਾ ਸੀ ਕਿ ਅਸੀਂ ਫਿਰ ਇਕੱਠੇ ਹੋ ਜਾਂਗੇ, ਇਕੱਠੇ ਹੋ ਜਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਲੇਟਫਾਰਮ ਦੇ ਉੱਪਰ। ਪਰ ਇਹ ਜਿਹੜੀਆਂ ਸਾਰੀਆਂ ਤੁਸੀਂ ਸੋਚੋ ਕਿ ਇਲਿਊਜ਼ਨ ਸੀ, ਜੋ ਵੀ ਕੁਝ ਤੁਸੀਂ ਕਹਿ ਸਕਦੇ ਹੋ ਇਹਨੂੰ ਕਿ ਉਹਨਾਂ ਦਾ ਮੰਨਣਾ ਸੀ ਦੋਵੇਂ ਧਿਰਾਂ ਦਾ, ਪਰ ਇੱਦਾਂ ਨਹੀਂ ਹੋਇਆ। ਦੂਜੀ ਸੁਧਾਰ ਲਹਿਰ ਜਿਹੜੀ ਹੈਗੀ ਆ ਉਹ ਆਪਣੀ ਭਰਤੀ ਵੱਖੋ ਵੱਖ ਕਰ ਰਹੀ ਆ। ਉਹਨਾਂ ਨੇ ਆਪਣਾ ਦਫ਼ਤਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਦਫ਼ਤਰ ਚੰਡੀਗੜ੍ਹ ਬਣਾਇਆ, ਦੂਜਾ ਸ਼੍ਰੀ ਅੰਮ੍ਰਿਤਸਰ ਸਾਹਿਬ ਉਹ ਦਫ਼ਤਰ ਬਣਾਇਆ ਬਾਗੀ ਸੁਧਾਰ ਲਹਿਰ ਨੇ। ਹੁਣ ਦੋ ਧੜੇ ਹੋਏ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਜਿਹਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਹੋਰਾਂ ਕੋਲ ਹੈ, ਦੂਜਾ ਗਰੁੱਪ ਜਿਹਦੇ 'ਚ ਤਮਾਮ ਬਾਗੀ ਹੋਏ ਹੋਏ ਲੀਡਰ ਨੇ। ਹੁਣ ਅਗਲੇਰੀ ਗੱਲ ਆਹ ਰਹੂਗੀ ਕਿ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ ਤਾਂ ਇੱਕ ਜਿਹੜੀ ਮੁੜ ਕੋਈ ਕਿਹਾ ਜਿਵੇਂ ਕਹਿ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਿ ਅਸੀਂ ਇਹਦੇ 'ਚ ਜਾਨ ਫੂਕਾਂਗੇ, ਉਹ ਕਿਸ ਤਰੀਕੇ ਦੀ ਜਾਨ ਫੂਕਣਗੇ, ਕਿਵੇਂ ਲੋਕਾਂ 'ਚ ਜਾ ਕੇ ਗੱਲ ਉਹ ਅੱਗੇ ਵਧਾਉਣਗੇ। ਦੂਜਾ ਉਹ ਗਰੁੱਪ ਜਿਹੜਾ ਜਿਹਨਾਂ ਨੂੰ ਕਿਹਾ ਗਿਆ ਸੀ ਕਿ ਆਪਣੇ ਚੁੱਲ੍ਹੇ ਚੌਂਕੇ ਸਮੇਟੋ ਤੇ ਇਕੱਠੇ ਹੋ ਜਾਓ, ਕਿ ਉਹ ਗਰੁੱਪ ਹੋਊਗਾ। ਹੁਣ ਦੋਵੇਂ ਗਰੁੱਪਾਂ ਦੇ ਉੱਪਰ ਜਿਹੜੀ ਲੋਕਾਂ ਦੀ ਨਜ਼ਰ ਹੈ ਉਹ ਨਜ਼ਰ ਇਸ ਨੂੰ ਲੈ ਕੇ ਵੀ ਰਹੂਗੀ ਕਿ ਬੀਜੇਪੀ ਜੇਕਰ ਅਲਾਈਅੰਸ ਕਰਦੀ ਹੈ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤਾਂ ਉਹ ਕਿਹੜੇ ਧੜੇ ਦੇ ਨਾਲ, ਕਿਹੜੇ ਗਰੁੱਪ ਦੇ ਨਾਲ ਜਿਹੜਾ ਅਲਾਈਅੰਸ ਹੈ ਉਹ ਅਲਾਈਅੰਸ ਹੋਊਗਾ। ਜੋ ਵੀ ਇਨਫੋਰਮੇਸ਼ਨ ਹੋਊਗੀ ਲਗਾਤਾਰ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰਦੇ ਰਹਾਂਗੇ। ਅੱਜ ਦੀ ਫਿਲਹਾਲ ਜਾਣਕਾਰੀ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ। ਸਤਿ ਸ਼੍ਰੀ ਅਕਾਲ ਜੀ।